ਹਾਂਜੀ ਸਰ, ਅੱਜ ਤੀਜ ਦਾ ਤਿਉਹਾਰ ਮਨਾਇਆ, ਨਾਮ, ਸਕੂਲ ਦਾ ਨਾਮ?
ਹਾਂਜੀ, ਸਾਰਿਆਂ ਨੂੰ ਪਹਿਲੇ ਮੇਰੇ ਵੱਲੋਂ ਸਤਿ ਸ਼੍ਰੀ ਅਕਾਲ ਹੈ ਜੀ ਤੇ ਮੈਂ ਵਾਈਸ ਪ੍ਰਿੰਸੀਪਲ ਅਮਨ, ਅ, ਨਿਊ ਜੈਨ ਪਬਲਿਕ ਸਕੂਲ ਦੁਗਰੀ, ਨਿਰਮਲ ਨਗਰ, ਗਲੀ ਨੰਬਰ ਤਿੰਨ ਤੋਂ ਆ ਤੇ ਅਸਾਂ ਜੀ ਕੁੜੀਆਂ ਦੇ ਨਾਲ ਤੀਜ ਦਾ ਤਿਉਹਾਰ ਮਨਾਇਆ, ਜਿਹਦੇ ਵਿੱਚ ਕੁੜੀਆਂ ਨੇ ਬਹੁਤ ਵੱਧ ਚੜ੍ਹ ਕੇ ਪ੍ਰੋਗਰਾਮ ਦੇ ਵਿੱਚ ਚਾਰ ਚੰਦ ਲਗਾਏ ਤੇ ਸਾਡੀ ਜਿਹੜੀਆਂ ਕੁੜੀਆਂ ਨੇ ਬਹੁਤ ਸੋਹਣਾ ਉਹਨਾਂ ਨੇ ਗਿੱਧਾ ਪਾਇਆ ਤੇ ਤੀਜ ਦੇ ਤਿਉਹਾਰ ਦੇ ਵਿੱਚ ਚਾਰ ਚੰਦ ਲਾਏ। ਜਿਵੇਂ ਕਿ ਕਿਹਾ ਜਾਂਦਾ ਹੈ ਕਿ ਜਿਹੜਾ ਤੀਜ ਦਾ ਤਿਉਹਾਰ ਹੈ, ਉਹ ਸਾਡੇ ਇੰਡੀਆ ਦੇ ਵਿੱਚ ਬਹੁਤ ਧੂਮਧਾਮ ਨਾਲ ਮਨਾਇਆ ਜਾਂਦਾ ਹੈ, ਜਿਹਦੇ ਵਿੱਚ ਵੂਮੈਨਸ ਨੇ, ਲੇਡੀਜ਼ ਨੇ, ਜਿਹੜਾ ਬਹੁਤ ਗਰਲਸ ਨੇ, ਜਿਹੜੇ ਬਹੁਤ ਅੱਛੇ ਤਰੀਕੇ ਦੇ ਨਾਲ ਮਨਾਉਂਦੇ ਨੇ, ਜਿਨ੍ਹਾਂ ਦੇ ਵਿੱਚ ਸਾਨੂੰ ਬਹੁਤ ਵੱਧ ਚੜ੍ਹ ਕੇ ਖੁਸ਼ੀ ਹੋਈ ਕਿ ਸਾਡੇ ਬੱਚੇ ਅੱਜ ਬਹੁਤ ਜ਼ਿਆਦਾ ਉਤਸ਼ਾਹ ਸੀ ਤੀਜ ਦੇ ਤਿਉਹਾਰ ਨੂੰ ਮਨਾਉਣ ਲਈ ਤੇ ਜਿਹੜੇ ਆਪਾਂ ਹਰ ਸਾਲ ਮਨਾਉਂਦੇ ਆ। ਉਮੀਦ ਕਰਦੇ ਆ ਅੱਗੇ ਵੀ ਆਉਣ ਵਾਲੇ ਟਾਈਮ ਦੇ ਵਿੱਚ ਅਸੀਂ ਇੱਦਾਂ ਹੀ ਚਾਰ ਚੰਦ ਲਾਵਾਂਗੇ ਤੇ ਆਪਣੇ ਇੰਡੀਆ ਦਾ ਨਾਮ, ਆਪਣੇ ਲੁਧਿਆਣਾ, ਆਪਣਾ ਪੰਜਾਬ ਦਾ ਨਾਮ ਅੱਗੇ ਲੈ ਕੇ ਜਾਵਾਂਗੇ ਸਾਡੇ ਟ੍ਰੈਡੀਸ਼ਨ ਕਲਚਰ ਦੇ ਬਾਰੇ। ਤੇ ਇਹੀ ਮੈਂ ਕਹਿ ਕੇ ਤੁਹਾਨੂੰ ਸਤਿ ਸ਼੍ਰੀ ਅਕਾਲ ਦਾ ਵਿਦਾ ਕਰਦਾ ਹਾਂ ਤੇ ਅਸੀਂ ਸਾਰਿਆਂ ਨੂੰ ਪਿਆਰ ਵੰਡਦੇ ਹਾਂ ਤੇ ਪਿਆਰ ਹੀ ਲੈਂਦੇ ਹਾਂ ਤੇ ਸਾਰਿਆਂ ਨੂੰ ਸਾਡੇ ਵੱਲੋਂ, ਜੈਨ ਸਕੂਲ ਵੱਲੋਂ ਤੀਜ ਦੇ ਤਿਉਹਾਰ ਦੀਆਂ ਲੱਖ ਲੱਖ ਵਧਾਈਆਂ। Thank you.
ਨਿਊ ਜੈਨ ਪਬਲਿਕ ਸਕੂਲ ਨੇ ਅੱਜ ਤੀਆਂ ਦਾ ਪ੍ਰੋਗਰਾਮ ਮਨਾਇਆ ਗਿਆ। ਬੱਚੇ ਬਹੁਤ ਹੀ ਖੁਸ਼ ਨੇ, ਇੰਜੋਏ ਕਰ ਰਹੇ ਨੇ। ਅੱਜ ਉਹਨਾਂ ਨੇ ਪੰਜਾਬ ਦਾ ਕਲਚਰ ਪ੍ਰੈਜ਼ੈਂਟ ਕੀਤਾ ਆਪਣੀ ਡਰੈਸਿਸ ਦੇ ਫਾਰਮ ਦੇ ਵਿੱਚ, ਆਪਣੀ ਜਵੈਲਰੀ ਦੇ ਫਾਰਮ ਦੇ ਵਿੱਚ।
ਨਾਮ ਤੁਸੀਂ ਦੇ ਨਾਲ ਉਹ
मेरा नाम फिजा खान है। मैं न्यू जैन पब्लिक स्कूल में पढ़ती हूँ, दसवीं क्लास में पढ़ती हूँ। आज हम तीज के यहाँ पे फंक्शन में आए हैं। हमने बहुत एंजॉय किया। खाने भी बहुत कुछ था, मंचूरियन, नूडल्स, फिर हम काफ़ी एंजॉय कर रहे हैं। अभी हमारा गिद्धा परफॉर्मेंस भी होने वाला है।
Thank you.
हमने डांस भी बहुत अच्छे से किया, हमने बहुत मज़े किए। न्यू जैन स्कूल की तरफ से हमने बहुत मज़े किए और हमने परफॉर्मेंस वगैरह की और हमें बहुत मज़ा आया ये करने में।
Hip, hip, hooray! Hip, hip, hooray! Hip, hip, hooray! Hip, hip, hooray!